PUNBUS PRTC ਦੇ ਕੱਚੇ ਮੁਲਾਜ਼ਮਾਂ ਦੀਆਂ ਮੰਨੀਆਂ ਮੰਗਾਂ ਦਾ ਹੱਲ ਕਰਨ ਦੇ ਬਿਆਨ ਦੀ ਫੂਕ ਨਿਕਲੀ ਹੈ। Faridkot ਡਿਪੂ ਦੇ ਗੇਟ ਤੇ ਬੋਲਦਿਆਂ ਹਰਪ੍ਰੀਤ ਸੋਢੀ ਹਰਦੀਪ ਸਿੰਘ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ 1 ਜੁਲਾਈ 2024 ਨੂੰ ਕਮੇਟੀ ਗਠਿਤ ਕਰਕੇ ਇੱਕ ਮਹੀਨੇ ਵਿੱਚ ਮੰਗਾਂ ਹੱਲ ਕਰਨ ਦਾ ਲਿਖਤੀ ਰੂਪ ਵਿੱਚ ਭਰੋਸਾ ਦਿੱਤਾ ਸੀ, ਪਰ ਇੱਕ ਸਾਲ ਬੀਤਣ ਦੇ ਬਾਵਜੂਦ ਵੀ ਕੋਈ ਹੱਲ ਨਹੀਂ ਕੀਤਾ ਗਿਆ। ਸਰਕਾਰ ਮੈਨੇਜਮੈਂਟ ਨਾਲ ਜਥੇਬੰਦੀ ਵਾਰ-ਵਾਰ ਮੀਟਿੰਗਾਂ ਕਰ ਰਹੀ ਹੈ। ਟਰਾਂਸਪੋਰਟ ਦੇ ਕੱਚੇ ਮੁਲਾਜ਼ਮਾਂ ਦੀ ਵੱਖਰੀ ਪਾਲਿਸੀ ਬਣਾਉਣ ਦੇ ਪੱਕਾ ਕਰਨ ਦਾ ਭਰੋਸਾ ਦਿੱਤਾ ਗਿਆ ਸੀ, ਪਰ ਕੋਈ ਵੀ ਪੂਰਾ ਨਹੀਂ ਕੀਤਾ ਗਿਆ।
ਸਾਡੀਆਂ ਪਿਛਲੇ ਸਮੇਂ ਤੋਂ ਜਦੋਂ ਦੀ ਆਪ ਸਰਕਾਰ ਬਣੀ ਹੈ, ਸੱਤਾ 'ਚ ਆਉਣ ਤੋਂ ਪਹਿਲਾਂ ਨਾ ਸਾਨੂੰ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਅਸੀਂ ਕੋਈ ਵੀ ਮੁਲਾਜ਼ਮ ਕੱਚਾ ਨਹੀਂ ਰਹਿਣ ਦੇ ਦਾਂਗੇ ਤੇ ਜੋ ਅਸੀਂ ਪ੍ਰਾਈਵੇਟ ਮਹਿਕਮੇ 'ਚ ਨਿੱਜੀਕਰਨ ਹੋ ਰਿਹਾ ਹੈ, ਅਸੀਂ ਉਹ ਖਤਮ ਕਰਾਂਗੇ। ਪਰ 3 ਸਾਲ ਹੋ ਚੁੱਕੇ ਆ, ਨਾ ਤਾਂ ਸਰਕਾਰ ਕਿਸੇ ਵੀ ਮੁਲਾਜ਼ਮ ਨੂੰ ਅਜੇ ਤੱਕ ਪੱਕਾ ਕੀਤਾ ਹੈ। ਇੱਕ ਬਸ ਝੂਠੇ ਫਲੈਕਸ ਬੋਰਡ ਲਾਏ ਜਾ ਰਹੇ ਆ ਤੇ ਨਾਲ ਦੀ ਨਾਲ ਹੀ ਮਹਿਕਮਿਆਂ ਦਾ ਨਿੱਜੀਕਰਨ ਕੀਤਾ ਜਾ ਰਿਹਾ ਹੈ। ਜਿਵੇਂ ਕਿ ਪਿਛਲੇ ਦਿਨਾਂ 'ਚ ਸਰਕਾਰ ਨੇ ਸਾਨੂੰ, ਅਸੀਂ ਕਿ ਜਦੋਂ ਵੀ ਕੋਈ ਧਰਨਾ ਹੜਤਾਲ ਰੱਖਦੇ ਹਾਂ, ਉਹਦੇ 'ਚ ਸਰਕਾਰ ਸਾਨੂੰ ਇੱਕ ਮੀਟਿੰਗ ਦਿੰਦੀ ਹੈ ਤੇ ਮੀਟਿੰਗ ਤੋਂ ਬਾਅਦ ਜਦੋਂ ਮੀਟਿੰਗ ਦੀ ਦਿਨ ਆਉਂਦਾ ਹੈ, ਉਦੋਂ ਸਰਕਾਰ ਆਪਣੀ ਮੀਟਿੰਗ ਤੋਂ ਭੱਜ ਜਾਂਦੀ ਆ। ਪਿਛਲੇ ਦਿਨਾਂ 'ਚ ਜਦੋਂ ਅਸੀਂ 9 ਤਰੀਕ ਦੀ ਹੜਤਾਲ ਕੀਤੀ ਤੇ 9 ਤਰੀਕ ਨੂੰ ਸਾਡੀ ਹਰਪਾਲ ਚੀਮਾ ਜੀ ਨਾਲ, ਵਿੱਤ ਮੰਤਰੀ ਨਾਲ ਮੀਟਿੰਗ ਹੋਈ, ਆਪਣੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨਾਲ ਮੀਟਿੰਗ ਹੋਈ, ਜਿੱਥੇ ਉਹਨਾਂ ਨੇ ਸਾਨੂੰ 28 ਤਰੀਕ ਦਾ ਟਾਈਮ ਦਿੱਤਾ ਕਿ ਅਸੀਂ 28 ਤਰੀਕ ਨੂੰ ਦੁਬਾਰਾ ਤੁਹਾਡੇ ਨਾਲ ਮੀਟਿੰਗ ਕਰਾਂਗੇ। ਉਸ ਤੋਂ ਪਹਿਲਾਂ ਵਿਭਾਗ ਤੁਹਾਡੇ ਨਾਲ ਦੋ ਤਿੰਨ ਮੀਟਿੰਗ ਕਰਕੇ ਜਿਹੜੇ ਟਰਾਂਸਪੋਰਟ ਮੰਤਰੀ ਤੁਹਾਡੇ ਨਾਲ ਦੋ ਤਿੰਨ ਮੀਟਿੰਗਾਂ ਕਰਨਗੇ। ਜਿੱਥੇ 16 ਤਰੀਕ ਦੀ ਮੀਟਿੰਗ ਹੋਈ ਸਾਡੇ ਨਾਲ, ਜਿਹੜੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਆਪਣੀ ਮੀਟਿੰਗ ਤੋਂ ਫਿਰ ਭੱਜੇ। ਉਸ ਤੋਂ ਬਾਅਦ ਜਿਹੜੀ 28 ਤਰੀਕ ਤੋਂ ਬਾਅਦ ਪਹਿਲਾਂ ਸਾਡੀ ਇੱਕ ਮੀਟਿੰਗ ਸਾਡੇ ਵਿਭਾਗ ਨਾਲ ਹੋਈ, ਜਿੱਥੇ ਸਾਨੂੰ ਉਹਨਾਂ ਪਾਲਿਸੀ ਬਾਰੇ ਜਿਹੜੀ ਸਾਡੀ ਕੋਈ ਇੱਕ ਦੋ ਗੱਲਾਂ ਹੈਗੀਆਂ ਸਾਡੇ ਨਾਲ ਉਹਨਾਂ ਕਲੀਅਰ ਕੀਤੀਆਂ ਤੇ 28 ਤਰੀਕ ਜਿਹੜੀ ਮੀਟਿੰਗ ਵਿੱਚੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਭੱਜਿਆ। ਤੇ ਉਹ ਉਸ ਤੋਂ ਬਾਅਦ ਸਾਡਾ ਐਲਾਨ ਸੀ 29 ਤਰੀਕ ਨੂੰ ਸਾਡੀ ਅਣਮਿੱਥੇ ਸਮੇਂ ਦੀ ਹੜਤਾਲ ਦਾ। ਚਲੋ, ਉੱਥੇ ਸਾਡੇ ਵਿਭਾਗ ਦੇ ਜਿਹੜੇ ਟਰਾਂਸਪੋਰਟ ਸੈਕਟਰੀ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਜਿਹੜੀ ਤੁਹਾਡੀ ਪਾਲਿਸੀ ਦੇ ਜਿਹੜੀ ਆ ਸੋਧਾਂ ਉਹ ਕੀਤੀਆਂ ਗਈਆਂ, ਤੁਹਾਡੀ ਕੰਡੀਸ਼ਨ ਸੋਧਾਂ ਕੀਤੀਆਂ ਜਾ ਰਹੀਆਂ, ਇਸ ਕਰਕੇ ਤੁਸੀਂ ਹੜਤਾਲ ਨਾ ਕਰੋ। ਉਸ ਤੋਂ ਬਾਅਦ ਅਸੀਂ ਜਿਹੜੀ ਆਪਣੀ ਸੇਵਾਵਾਂ ਨੂੰ ਨਿਰੰਤਰ ਚਲਾ ਰਹੇ ਆ। ਜਦੋਂ ਆਪ ਸਰਕਾਰ ਸੱਤਾ 'ਚ ਆਈ ਸੀ, ਸਾਡੇ ਨਾਲ ਇਹ ਵਾਅਦਾ ਕੀਤਾ ਸੀ ਕਿ ਅਸੀਂ ਮਹਿਕਮੇ ਵਿੱਚੋਂ ਨਿੱਜੀਕਰਨ ਖਤਮ ਕਰਾਂਗੇ, ਪਰ ਉਸ ਦੇ ਉਲਟ ਹੀ ਇਹ ਜਿਹੜੀ ਆਪ ਸਰਕਾਰ ਹੈ, ਇਹਨੇ ਇੱਕ ਵੀ ਮਾਲਕੀਅਤ ਵਾਲੀ ਬੱਸ ਨਹੀਂ ਪਾਈ, ਨਾ ਟਰਾਂਸਪੋਰਟ ਅਦਾਰੇ 'ਚ ਸਰਕਾਰ ਦੀ ਮਾਲਕੀ ਦੀ ਬੱਸ ਨਹੀਂ ਪਾਈ, ਉਲਟਾ ਕਿਲੋਮੀਟਰ ਬੱਸਾਂ ਪਾਉਣ ਵਾਲੇ ਪਾਸੇ ਜਾ ਰਹੀ ਹੈ, ਜਿਸ ਦਾ ਟੈਂਡਰ ਪਹਿਲਾਂ ਇਹਨਾਂ 4 ਤਰੀਕ ਨੂੰ ਖੋਲ੍ਹਣਾ ਸੀ, ਉਹ ਅਸੀਂ ਇਹਨਾਂ ਟੈਂਡਰ ਨਹੀਂ ਖੋਲ੍ਹਿਆ। ਉਸ ਟੈਂਡਰ ਨੂੰ ਇਹਨਾਂ ਨੇ ਅੱਗੇ 8 ਤਰੀਕ ਤੇ 11 ਤਰੀਕ ਨੂੰ ਕਰਤਾ ਹੈ, ਕਿਉਂਕਿ ਅਸੀਂ ਤੁਹਾਨੂੰ ਪਹਿਲਾਂ ਵੀ ਪ੍ਰੈਸ ਕਾਨਫਰੰਸ ਦੱਸ ਚੁੱਕੇ ਹਾਂ, ਜਿਹੜੀਆਂ ਕਿਲੋਮੀਟਰ ਬੱਸਾਂ ਹੈ ਉਹ ਇੱਕ ਮਹਿਕਮੇ ਲਈ ਘਾਟੇ ਵਾਲਾ ਸੌਦਾ ਹੈ, ਕਿਉਂਕਿ ਜਿਹੜੀ ਇੱਕ ਆਮ ਬੱਸ ਆਪਾਂ ਨੂੰ 35-40 ਲੱਖ ਰੁਪਏ ਦੇ ਵਿੱਚ ਤਿਆਰ ਹੁੰਦੀ ਹੈ, ਉਹੀ ਬੱਸ ਆਪਾਂ ਨੂੰ ਕਰੋੜ ਰੁਪਏ ਦੇ ਕਰੀਬ ਪੈਂਦੀ ਹੈ ਤੇ 6 ਸਾਲ ਬਾਅਦ ਬੱਸ ਉਹ ਆਪਣਾ ਜੋ ਪ੍ਰਾਈਵੇਟ ਆਪਰੇਟਰ ਹੁੰਦਾ ਉਹ ਲੈ ਜਾਂਦਾ ਹੈ। ਜਿਹੜੀ ਸਰਕਾਰੀ ਬੱਸ ਆਪਾਂ ਪਾਉਣੇ ਆ, ਉਹ ਆਪਾਂ ਨੂੰ ਇੱਕ ਤਾਂ 35-40 ਲੱਖ ਚ ਪੈਂਦੀ ਹੈ, ਫਿਰ ਉਹ ਆਪਣੇ ਕੋਲ 15 ਸਾਲ ਆਪਾਂ ਨੂੰ ਸਰਵਿਸ ਦਿੰਦੀ ਆ।
ਉਸ ਦੇ ਤਹਿਤ ਇਹਨਾਂ ਨੇ ਜਿਹੜਾ ਟੈਂਡਰ ਹੁਣ 8 ਤਰੀਕ ਨੂੰ ਖੋਲ੍ਹਣ ਜਾ ਰਹੇ ਆ, ਕਿਉਂਕਿ ਨਾਲ ਹੀ ਰੱਖੜੀਆਂ ਤਿਉਹਾਰ ਆ ਰਿਹਾ ਹੈ। ਜਿੱਥੇ ਇਸ ਜਥੇਬੰਦੀ ਤੇ ਬਲੇਮ ਲਾਉਂਦੇ ਕਿ ਜਥੇਬੰਦੀ ਹੜਤਾਲਾਂ ਪਾਸੇ ਜਾ ਰਹੀ ਆ, ਇਹ ਜਥੇਬੰਦੀ ਨੂੰ ਹੜਤਾਲਾਂ, ਧਰਨੇ, ਮੁਜ਼ਾਹਰੇ ਲਾਉਣ ਲਈ ਖੁਦ ਸਰਕਾਰ ਮਜਬੂਰ ਕਰਦੀ ਆ। ਰੱਖੜੀ ਦਾ ਤਿਉਹਾਰ ਹੈ, ਮਾਵਾਂ, ਭੈਣਾਂ, ਧੀਆਂ ਨੇ ਸਫ਼ਰ ਕਰਨਾ ਬੱਸਾਂ ਵਿੱਚ। ਇੱਕ ਪਾਸੇ ਇਹਨਾਂ ਸਹੂਲਤ ਜਿਹੜੀ ਫ੍ਰੀ ਦਿੱਤੀ ਹੈ, ਉੱਥੇ ਹੀ 8 ਤਰੀਕ ਨੂੰ ਟੈਂਡਰ ਖੋਲ੍ਹ ਕੇ ਕਿ ਸਾਨੂੰ ਹੜਤਾਲ ਕਰਨ ਵਾਸਤੇ ਮਜਬੂਰ ਕਰ ਰਹੇ ਆ, ਕਿਉਂਕਿ ਸਾਡੇ ਵੱਲੋਂ ਟਰਾਂਸਪੋਰਟ ਮੰਤਰੀ ਤੇ ਆਪਣੇ ਵਿੱਤ ਮੰਤਰੀ ਨੂੰ ਪਹਿਲਾਂ ਹੀ ਆਦਾ ਅਸੀਂ ਆਪਣਾ ਮੰਗ ਪੱਤਰ ਤੇ ਚੇਤਾਵਨੀ ਦੇ ਚੁੱਕੇ ਹਾਂ, ਜੇਕਰ ਤੁਸੀਂ ਟੈਂਡਰ ਖੋਲ੍ਹੋਗੇ ਤਾਂ ਅਸੀਂ ਤੁਰੰਤ ਤੌਰ ਤੇ ਜਿਹੜਾ ਇਹ ਬੱਸਾਂ ਦਾ ਤੁਰੰਤ ਚੱਕਾ ਜਾਮ ਕੀਤਾ ਜਾਊਗਾ। ਉਸ ਦੇ ਹੀ ਉਲਟ ਇਹਨਾਂ ਨੇ ਜਿਹੜਾ 4 ਤਰੀਕ ਤੋਂ 8 ਤਰੀਕ ਨੂੰ ਹੜਤਾਲ ਆਪਣਾ ਟੈਂਡਰ ਖੋਲ੍ਹਣ ਜਾ ਰਹੇ ਆ ਤੇ ਨਾਲ ਦੀ ਨਾਲ 11 ਤਰੀਕ ਨੂੰ, ਦੋ ਇਹਨਾਂ ਡੇਟਾਂ ਰੱਖੀਆਂ। ਜੇਕਰ ਖੋਲ੍ਹਣਗੇ, ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਆਮ ਜਨਤਾ ਨੂੰ ਬੇਨਤੀ ਕਰਦੇ ਹਾਂ, ਜਿੱਥੇ ਅਸੀਂ ਆਪਣਾ ਰੁਜ਼ਗਾਰ ਪੱਕਾ ਕਰਾਉਣ ਲਈ ਲੜ ਰਹੇ ਹਾਂ, ਨਾਲ ਦੀ ਨਾਲ ਤੁਹਾਡਾ ਮਹਿਕਮੇ ਨੂੰ ਬਚਾਉਣ ਵਾਸਤੇ ਲੜ ਰਹੇ ਹਾਂ, ਕਿਉਂਕਿ ਮਹਿਕਮਾ ਤੁਹਾਡਾ ਹੈ, ਪ੍ਰਾਈਵੇਟ ਜਿਹੜਾ ਮਹਿਕਮਾ ਨਹੀਂ ਹੈ। ਕਿਉਂਕਿ ਜੇਕਰ ਇਹਦੀ ਬੱਸਾਂ ਪੈਣਗੀਆਂ, ਇਹ ਹੌਲੀ ਹੌਲੀ ਮਹਿਕਮਾ ਜਿਵੇਂ ਇਹਨਾਂ ਪਹਿਲਾਂ ਪ੍ਰਾਈਵੇਟ ਕਰ ਕਰਕੇ ਥਰਮਲ ਪਲਾਂਟ ਵਗੈਰਾ ਬੰਦ ਕਰਤੇ ਆ, ਉਵੇਂ ਇਹ ਟਰਾਂਸਪੋਰਟ ਅਦਾਰੇ ਨੂੰ ਬੰਦ ਕਰਕੇ ਇਹ ਜਿਹੜੇ ਨਿੱਜੀ ਕੰਪਨੀਆਂ, ਵੱਡੀਆਂ ਕੰਪਨੀਆਂ ਦੇ ਹੱਥ 'ਚ ਦੇ ਦੇਣਗੇ।
ਕਾਨੂੰਨ ਦੇ ਵਿੱਚ ਕਿਹੜੀ ਕੀ ਸੋਧ ਕੀਤੀ ਇਹਨਾਂ ਨੇ, ਉਹਦੇ ਵਿੱਚ ਕੀ ਤੁਹਾਡਾ ਨੁਕਸਾਨ ਸੀ
ਜਿਹੜੇ ਸਾਡੇ ਇਹਨਾਂ ਮਾਰੂ ਕੰਡੀਸ਼ਨਾਂ ਲਾਈਆਂ, ਜਿਵੇਂ ਮੰਨ ਲਓ ਕੋਈ ਸਾਥੀ ਨੂੰ ਮਹਿਕਮੇ 'ਚ 8-10 ਸਾਲ ਕਦੇ ਕੋਈ ਵੀ ਬੰਦਾ ਕਿਸੇ ਕੰਮ ਵਿੱਚ ਨਵਾਂ ਪੈਂਦਾ, ਉਹਦੋਂ ਗਲਤੀਆਂ ਹੁੰਦੀਆਂ। ਜਦੋਂ ਕੋਈ ਸਾਥੀ ਇਸ ਮਹਿਕਮੇ ਨਵੇਂ ਭਰਤੀ ਹੋਏ, ਉਹਨਾਂ ਕੋਲ ਪਹਿਲਾਂ ਕੋਈ ਨਿੱਕੀਆਂ ਮੋਟੀਆਂ ਛੋਟੀਆਂ 10-10 ਰਿਪੋਰਟਾਂ ਰਹਿ ਗਈਆਂ, ਜਿੰਦੇ ਕਿ ਉਹਨਾਂ ਕੋਲ ਦੋ ਦੋ ਸਜ਼ਾਵਾਂ ਵੀ ਦੇ ਕੇ ਇਹਨਾਂ ਨੇ ਉਹਦੀਆਂ ਰਿਪੋਰਟਾਂ ਫਿਰ ਪੈਂਡਿੰਗ ਰੱਖ ਲੈਂਦੇ ਆ। ਜਿਵੇਂ ਉਹਨੂੰ ਇੱਕ ਮਹੀਨਾ ਰੂਟ ਤੋਂ ਕਰਕੇ ਉਹਦੇ ਤੋਂ ਮੋਟਾ ਜੁਰਮਾਨਾ ਵਸੂਲ ਲੈਂਦੇ ਆ। ਇੱਕ ਗਲਤੀ ਦੀ ਇੱਕ ਸਜ਼ਾ ਹੁੰਦੀ ਹੈ, ਪਰ ਦੋ ਦੋ ਸਜ਼ਾ ਦੇਣ ਤੋਂ ਬਾਅਦ ਵੀ ਉਹ ਜਿਹੜੀ ਉਹਦੀ ਰਿਪੋਰਟ ਹੈ ਉਹਨੂੰ ਪੈਂਡਿੰਗ ਰੱਖ ਲੈਂਦੇ। ਜਦੋਂ ਉਹਦੀ ਚੌਥੀ ਰਿਪੋਰਟ ਹੁੰਦੀ ਸੀ, ਉਹਨੂੰ ਨਾਲ ਦੀ ਨਾਲ ਬਲੈਕ ਲਿਸਟ ਕਰ ਦਿੰਦੇ ਸੀ। ਇੱਥੇ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਹਾਂ, ਸਾਡੇ ਕੁਝ ਇਹੋ ਜਿਹੇ ਸਾਥੀ ਸੀ ਜਿਨ੍ਹਾਂ ਨੂੰ ਉਹਨਾਂ ਨੇ ਬਲੈਕ ਲਿਸਟ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਬਹਾਲ ਕੀਤਾ, ਚਾਹੇ ਉਹਨਾਂ ਨੇ ਕੋਈ ਆਪਣੀ ਸਿਫਾਰਿਸ਼ ਕਰਾਈ ਜਾਂ ਕਿਸੇ ਤਰ੍ਹਾਂ ਬਹਾਲ ਹੋ ਕੇ ਆਏ। ਉਸ ਤੋਂ ਬਾਅਦ ਫਿਰ ਜੇ ਕੋਈ ਉਹਦੀ ਇੱਕ ਅੱਧੀ ਰਿਪੋਰਟ ਹੋ ਗਈ, ਉਹਦੀਆਂ ਪਿਛਲੀਆਂ ਨਾਲ ਰਿਪੋਰਟਾਂ ਜੋੜ ਕੇ ਉਹਦਾ ਮੋਟਾ ਜੁਰਮਾਨਾ ਲੈ ਕੇ ਉਹਨੂੰ ਫਿਰ ਮਹਿਕਮੇ ਤੋਂ ਬਾਹਰ ਰਸਤਾ ਕਰਾਇਆ ਜਾਂਦਾ ਸੀ। ਅਸੀਂ ਪਿਛਲੇ ਲੰਮੇ ਸਮੇਂ ਗੱਲ ਕਰ ਰਹੇ ਸੀ ਕਿ ਜੇਕਰ ਕਿਸੇ ਸਾਥੀ ਦੀ ਕੋਈ ਰਿਪੋਰਟ ਪਹਿਲਾਂ ਹੋਈ ਹੈ, ਉਹਦਾ ਕੋਈ ਸਮਾਂ ਬੰਦ ਕੀਤਾ ਜਾਵੇ ਕਿ ਇੰਨੇ ਚਿਰ 'ਚ ਉਹਦੀ ਦੁਬਾਰਾ ਕੋਈ ਰਿਪੋਰਟ ਨਹੀਂ ਹੁੰਦੀ, ਉਹਨੂੰ ਖਾਰਜ ਕੀਤਾ ਜਾਵੇ। ਚਲੋ ਉਹਦੇ ਤੇ ਸਾਡੇ ਨਾਲ ਜਿਹੜੇ ਆਪਣੇ ਟਰਾਂਸਪੋਰਟ ਦੇ ਡਾਇਰੈਕਟਰ ਨੇ, ਆਪਣੇ ਸੈਕਟਰੀ ਨੇ, ਉਹਨਾਂ ਨੇ ਵੀ ਸਾਡੇ ਹੱਕ 'ਚ ਕਿਹਾ ਤੇ ਆਪਣੇ ਜੋ ਵਿੱਤ ਮੰਤਰੀ ਉਹਨਾਂ ਨੇ ਸਾਨੂੰ ਕਿਹਾ ਕਿ ਹਾਂ ਠੀਕ ਹੈ, ਤੁਹਾਡਾ ਰਾਈਟ ਬਣਦਾ ਹੈ ਕਿ ਕੁਝ ਸਮਾਂ ਬੰਦ ਕਰਕੇ ਜਿਹੜੀਆਂ ਰਿਪੋਰਟਾਂ ਇਹਨੂੰ ਖਾਰਜ ਕਰਨਾ ਚਾਹੀਦਾ ਹੈ, ਇਹ ਸਦਾ ਬੰਦੇ ਨਾਲ ਨਹੀਂ ਚੱਲਦੀਆਂ।
ਜਿਹੜੀ ਪੰਜਾਬ ਸਰਕਾਰ ਆ, ਸੱਤਾ 'ਚ ਆਉਣ ਤੋਂ ਪਹਿਲਾਂ ਇਹਨਾਂ ਨੇ ਵਾਅਦੇ ਕੀਤੇ ਸੀ ਵੀ ਜਿੰਨੇ ਵੀ ਕੱਚੇ ਮੁਲਾਜ਼ਮਾਂ ਅਸੀਂ ਪੱਕੇ ਕਰਾਂਗੇ, ਆਊਟਸੋਰਸ ਦੀ ਭਰਤੀ ਬੰਦ ਕਰਾਂਗੇ, ਜਿਹੜੇ ਠੇਕੇਦਾਰ ਆ, ਵਿਚੋਲਗੇ ਆ, ਉਹਨਾਂ ਨੂੰ ਅਸੀਂ ਬਾਹਰ ਕੱਢਾਂਗੇ। ਪਰ ਇਹ ਸਭ ਕੁਝ ਝੂਠ ਸਾਬਤ ਹੋਇਆ। ਨਾ ਤਾਂ ਅੱਜ ਤੱਕ ਕਿਸੇ ਵੀ ਕੱਚੇ ਮੁਲਾਜ਼ਮ ਨੂੰ ਪੱਕਾ ਕੀਤਾ ਗਿਆ, ਨਾ ਹੀ ਸਾਡੀ ਸਰਕਾਰੀ ਅਦਾਰੇ 'ਚ ਕੋਈ ਬੱਸ ਪਾਈ ਗਈ ਆ, ਕਿਉਂਕਿ ਆਧਾਰ ਕਾਰਡ ਤੇ ਫ੍ਰੀ ਸਫ਼ਰ ਹੋਣ ਕਰਕੇ ਸਵਾਰੀ ਬਹੁਤ ਜ਼ਿਆਦਾ ਹੁੰਦੀ ਬੱਸਾਂ 'ਚ, ਓਵਰਲੋਡ ਚੱਲਦੀਆਂ। ਤੇ ਅਸੀਂ ਸਰਕਾਰ ਤੋਂ ਬਾਰ-ਬਾਰ ਮੰਗ ਕੀਤੀ ਹੈ ਵੀ ਸਰਕਾਰੀ ਮਹਿਕਮੇ ਦੇ ਵਿੱਚ ਸਰਕਾਰੀ ਬੱਸਾਂ ਪਾਈਆਂ ਜਾਣ, ਪਰ ਸਰਕਾਰ ਵੱਲੋਂ ਇੱਕ ਵੀ ਬੱਸ ਨਹੀਂ ਪਾਈ ਗਈ। ਉਸ ਤੋਂ ਇਲਾਵਾ ਮਹਿਕਮੇ ਦਾ ਇੰਨਾ ਬੁਰਾ ਹਾਲ ਆ, ਸਪੇਅਰ ਪਾਰਟ ਦੀ ਇੰਨੀ ਘਾਟ ਆ, ਨਾ ਤਾਂ ਸਪੇਅਰ ਪਾਰਟ ਵਾਲੇ ਕੋਈ ਬੈਟਰੇ ਆ, ਨਾ ਕੋਈ ਟਾਇਰ ਹੈਗੇ ਆ। ਬੱਸਾਂ ਦੀ ਰਿਪੇਅਰ ਹੋਣ ਨੂੰ ਬਹੁਤ ਟੁੱਟੀਆਂ ਫੁੱਟੀਆਂ ਸਾਡੇ ਕੋਲ ਬੱਸਾਂ ਜੀ। ਅਸੀਂ ਮੰਗ ਕਰਦੇ ਹਾਂ ਵੀ ਜਿੰਨੇ ਵੀ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੱਕਾ ਕੀਤਾ ਜਾਵੇ, ਵੀ ਸਪੇਅਰ ਪਾਰਟ ਸਾਡਾ ਬੱਸਾਂ ਦਾ ਪੂਰਾ ਕੀਤਾ ਜਾਵੇ ਜੀ।
ਜਿਹੜਾ ਹੁਣ ਟੈਂਡਰ ਨਵਾਂ ਕੱਢ ਰਹੇ ਆ, ਉਹਨਾਂ ਲੈ ਕੇ ਜਿਹੜਾ ਤੁਸੀਂ ਵਿਰੋਧ ਕੀਤਾ ਜਾ ਰਿਹਾ, ਤਾਂ ਕਿੰਨਾ ਕੁ ਨੁਕਸਾਨ ਜਿਹੜਾ ਤੁਹਾਡਾ ਵੀ ਤੇ ਸਰਕਾਰ ਦਾ ਹੋਊ?
ਸਰ, ਜਿਹੜੀਆਂ ਕਿਲੋਮੀਟਰ ਬੱਸਾਂ ਪਾ ਰਹੇ ਆ ਜੀ, ਬਹੁਤ ਘਾਟੇ ਵਾਲਾ ਸੌਦਾ ਜੀ, ਕਿਉਂਕਿ ਜੇ ਸਰਕਾਰੀ ਮਹਿਕਮੇ ਦੀ ਬੱਸ ਪਾਵੇ 35 ਤੋਂ 40 ਲੱਖ ਦੀ ਇੱਕ ਬੱਸ ਆ ਜਾਂਦੀ ਆ, ਜੇ ਕਿਲੋਮੀਟਰ ਪਾਉਂਦੇ ਆ, ਉਹ ਸਾਡੇ ਤੋਂ 5 ਸਾਲ ਦਾ ਐਗਰੀਮੈਂਟ ਹੁੰਦਾ ਤੇ ਉਹ ਕਰੋੜਾਂ ਰੁਪਈਆ ਲੈ ਜਾਂਦੇ ਆ ਜੀ। ਉਹ ਘਾਟੇ ਵਾਲਾ ਸੌਦਾ ਜੀ। ਨਾਲੇ ਤਾਂ 5 ਸਾਲ ਬਾਅਦ ਬੱਸ ਵੀ ਲੈ ਜਾਂਦੇ ਆ, ਨਾਲੇ ਕਰੋੜਾਂ ਰੁਪਈਆ ਸਾਡੇ ਮਹਿਕਮੇ ਤੋਂ ਲੁੱਟ ਕੇ ਲੈ ਜਾਂਦੇ ਆ ਜੀ। ਅਸੀਂ ਇਹ ਮੰਗ ਕਰਦੇ ਹਾਂ ਵੀ ਕਿਲੋਮੀਟਰ ਬੱਸਾਂ ਨਾ ਪਾਈਆਂ ਜਾਣ, ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।